ਲਓ ਬਾਈ ਦੋਸਤੋ, ਇੱਕ ਤੁਹਾਨੂੰ ਛੋਟੇ ਹਾਥੀ ਦੇ ਵਜਨ ਜਿੱਡੀ ਝੋਟੀ ਦਿਖਾਉਣੀ ਆ। ਜਿੰਨਾ ਇੱਕ ਛੋਟੇ ਹਾਥੀ 'ਚ ਵਜਨ ਹੁੰਦਾ ਨਾ, ਓਨਾ ਇਹ ਮਹੀਂ ਦੇ ਵਿੱਚ ਵਜਨ। ਦੋਸਤੋ, ਬਹੁਤ ਚੰਗੇ ਰਿਕਾਰਡ ਦੀ ਮਹਿੰ ਆ, ਬਹੁਤ ਵੱਡੇ ਕੱਦ ਦੀ ਮਹਿੰ ਆ, ਹਜੇ ਕੱਚੀ ਆ ਸੂਣ ਦੇ ਵਿੱਚ, ਹਜੇ ਵਾਹਵਾ ਦਿਨ ਕੱਢਦੀ ਆ। ਇਹ ਪਿੰਡ ਗੜਾਂਗਾ, ਜ਼ਿਲ੍ਹਾ ਮੋਹਾਲੀ ਦੇ ਵਿੱਚ ਸੇਵਾ ਡੇਅਰੀ ਫਾਰਮ ਦੇ ਉੱਤੇ ਸੇਵਾ ਸਿੰਘ ਦੇ ਘਰੇ ਮਹਿੰ ਖੜੀ ਆ। ਮਹਿੰ ਦਾ ਸੇਵਾ ਸਿੰਘ ਨੇ ਜਿਹੜਾ ਮੈਨੂੰ ਰਿਕਾਰਡ ਦੱਸਿਆ ਬਈ ਰਿਕਾਰਡ ਬਹੁਤ ਚੰਗਾ ਮਹਿੰ ਦਾ। ਵੀਰੇ ਬੰਨ੍ਹ ਲਓ ਮਹਿੰ ਨੂੰ, ਇੱਥੇ ਨਾ ਥੋੜ੍ਹੀ ਕਾਲੀ ਆਉਂਦੀ ਆ, ਵੀਡੀਓ ਪ੍ਰੋਪਰ ਸਾਫ਼ ਨਹੀਂ ਆ ਰਹੀ, ਤੁਸੀਂ ਬੰਨ੍ਹ ਲਓ ਮਹਿੰ ਨੂੰ, ਠੀਕ ਹੈ ਜੀ। ਜਾਂ ਉੱਥੇ ਹੀ ਕਰ ਲਓ, ਕੋਈ ਮਸਲਾ ਨਹੀਂ, ਉੱਥੇ ਸੋਹਣੀ ਆ ਜਾਣੀ ਵੀਡੀਓ। ਹਾਂ, ਇੱਧਰ ਸਾਫ਼ ਆ ਰਹੀ ਆ। ਆ ਜਾਓ ਸੇਵਾ ਸਿੰਘ, ਇੱਥੇ ਸਾਫ਼ ਆ। ਠੀਕ ਹੈ ਜੀ। ਸੇਵਾ ਜੀ, ਕਿੰਨਵੇਂ ਸੂਏ ਸੂੰਦੀ ਆ ਮਹਿੰ?
ਦੇਖੋ, ਸੱਚ ਦੱਸਾਂ, ਅਗਰ ਕਿਸੇ ਹੋਰ ਕੋਲ ਹੁੰਦੀ ਤਾਂ ਉਹਨੇ ਸੈਕਿੰਡ ਲੈਕਟੇਸ਼ਨ ਦੇ ਵਿੱਚ ਕਹਿਣਾ ਸੀ।
ਹਾਂਜੀ। ਬਿਲਕੁਲ, ਹਰੇਕ ਨੇ ਸੈਕਿੰਡ ਕਹਿਣੀ ਸੀ ਵੀਰੇ।
ਇਸ ਟਾਈਮ ਇਹ ਥਰਡ ਲੈਕਟੇਸ਼ਨ ਦੇ ਵਿੱਚ ਹੈ।
ਥਰਡ ਚ ਆ ਜੀ, ਠੀਕ ਹੈ ਜੀ। ਲਓ ਵੀ ਦੋਸਤੋ, ਇਹ ਗੱਲ ਸੇਵਾ ਸਿੰਘ ਨੇ ਖਰੀ ਕਰੀ ਆ। ਦੇਖਣ ਨੂੰ ਝੋਟੀ ਦੂਜੇ ਸੂਏ ਦਿਖਦੀ ਆ, ਪਰ ਸੇਵਾ ਸਿੰਘ ਨੇ ਮੈਨੂੰ ਪਹਿਲਾਂ ਵੀ ਦੱਸਿਆ, ਕਹਿੰਦਾ ਬਈ ਇਹ ਤੀਜੇ ਸੂਏ ਸੂਣੀ ਆ, ਤਾਂ ਆਪਾਂ ਤੀਜੇ ਹੀ ਦੱਸਣੀ ਆ। ਦੋਸਤੋ, ਤੁਸੀਂ ਇੱਕ ਚੀਜ਼ ਚੈੱਕ ਕਰੋ, ਪਿੰਡੇ ਦੇ ਉੱਤੇ ਕੱਲੀ ਕੱਲੀ ਵੇਨਸ ਦਿਖਦੀ ਆ, ਤਾਂ ਪਿੰਡਾ ਬਰੀਕ ਦੇਖੋ ਤੁਸੀਂ। ਰਾਜੀ ਜਿੰਨੀ ਮਰਜ਼ੀ ਹੋ ਗਈ ਮਹਿੰ, ਬਹੁਤ ਰਾਜੀ ਆ, ਓਵਰ ਰਾਜੀ ਆ, ਤਾਂ ਪਰ ਜਿਹੜਾ ਪਿੰਡਾ ਨਾ, ਉਹ ਸੱਪ ਦੀ ਕੰਜ ਵਰਗਾ ਹੀ ਪਿਆ। ਮਹਾਰਾਜ ਦੀ ਕਿਰਪਾ ਦੇ ਨਾਲ ਪਿੱਠ ਚੈੱਕ ਕਰੋ ਮਹਿੰ ਦੀ। ਸੇਵਾ ਸਿੰਘ, ਕਿੰਨਾ ਟਾਈਮ ਪਿਆ ਝੋਟੀ ਦੇ ਸੂਣ ਚ?
ਮੈਕਸੀਮਮ ਤਾਂ ਇਹ 20 ਤੋਂ 22 ਦਿਨ ਲੈ ਜੂ, ਮੇਰੀ ਆਪ ਦੀ ਘਰ ਦੀ ਹੈ।
ਇਹ ਘਰ ਦੀ ਝੋਟੀ ਆ ਜੀ, ਠੀਕ ਆ ਜੀ। ਇਹਦੇ 22-23 ਦਿਨ ਸੇਵਾ ਸਿੰਘ ਦੇ ਕਹਿਣ ਮੁਤਾਬਕ ਪਏ ਆ। ਦੋਸਤੋ, ਕੱਦ ਬਹੁਤ ਵੱਡਾ। ਸੇਵਾ ਜੀ, ਕਿੰਨਾ ਰਿਕਾਰਡ ਰਿਹਾ ਸੈਕਿੰਡ ਦੇ ਵਿੱਚ ਇਹਦਾ?
ਫਸਟ ਟਾਈਮਰ ਦੇ ਵਿੱਚ ਮੇਰੇ ਕੋਲ ਸੀਗਾ 13 ਕਿਲੋ।
ਠੀਕ ਹੈ ਜੀ।
ਸੈਕਿੰਡ ਦੇ ਵਿੱਚ ਸੀਗਾ 18 ਕਿਲੋ।
ਠੀਕ ਹੈ ਜੀ। ਸੇਵਾ ਜੀ, ਮਾੜੀ ਜਿਹੀ ਝੋਟੀ ਦਿਖਣ ਦਿਓ। ਅੱਛਾ ਜੀ।
ਹੁਣ ਇਹ ਥਰਡ ਟਾਈਮਰ ਸੂਣਾ ਜੀ।
ਥਰਡ ਟਾਈਮਰ ਸੂਣਾ ਇਹਨੇ ਜੀ। ਤਾਂ ਪਹਿਲੇ ਸੂਏ ਦੇ ਵਿੱਚ ਦੋਸਤੋ 13 ਕਿਲੋ ਦਾ ਰਿਕਾਰਡ ਆ ਮਹੀਂ ਦਾ, ਤਾਂ ਦੂਸਰੇ ਦੇ ਵਿੱਚ 18 ਕਿਲੋ ਦਾ ਰਿਕਾਰਡ ਆ। ਹੁਣ ਤੀਸਰਾ ਦੋਸਤੋ ਸੇਵਾ ਸਿੰਘ ਨੇ ਦੱਸਿਆ ਬਈ ਐਤਕੀਂ ਦੂਜੇ ਸੂਏ ਨਾਲੋਂ ਵੀ ਭਾਰੀ ਆ, ਬਈ ਐਤਕੀਂ 18 ਪਲੱਸ ਚ। ਲਓ ਬਈ ਦੋਸਤੋ, ਬਹੁਤ ਸੋਹਣਾ ਰਿਕਾਰਡ ਆ। ਇੰਨੇ ਰਿਕਾਰਡ ਵਾਲੀ ਮਹੀਂ ਮਿਲਣੀ ਬੜੀ ਔਖੀ, ਤਾਂ ਕੱਚੀ ਮਿਲਣੀ ਉਦੋਂ ਵੀ ਔਖੀ ਆ। ਕੱਚੀ ਦਾ ਕੀ ਮਸਲਾ ਆ? ਤੁਸੀਂ ਉਹਦਾ ਪ੍ਰੋਪਰ ਘਰੇ ਦਿਲ ਲਵਾ ਸਕੋਗੇ, ਉਹਨੂੰ ਆਪ ਟਰਾਂਸਮਿਸ਼ਨ ਵਾਲਾ ਜਿਹੜਾ ਪੀਰੀਅਡ ਆ ਆਪ ਪੂਰਾ ਕਰ ਸਕੋਗੇ, ਉਹਦਾ ਆਪ ਪ੍ਰੋਪਰ ਖੁਰਾਕ ਪਾ ਸਕੋਗੇ, ਆਪਣੇ ਹੱਥੀਂ ਪਾ ਸਕੋਗੇ ਬਈ, ਜਿਹਦੇ 'ਚ ਕੋਈ ਸ਼ੰਕਾ ਨਹੀਂ ਰਹੂਗੀ ਤੁਹਾਨੂੰ। ਠੀਕ ਹੈ ਜੀ। ਸੇਵਾ ਸਿੰਘ, ਮੁੱਲ ਵੀਰੇ ਕਰ ਦਿਓ ਝੋਟੀ ਦਾ ਵਾਜਬ ਜਿਹਾ।
ਇਹਦਾ ਬੋਡੀ
ਹਾਂਜੀ, ਠੀਕ ਹੈ।
ਮੁੱਲ ਇਹਦਾ ਕਰਦੇ 2.5 ਲੱਖ ਰੁਪਏ।
ਠੀਕ ਹੈ ਜੀ। ਲਓ ਬਈ ਦੋਸਤੋ, ਮੁੱਲ ਆ ਝੋਟੀ ਦਾ 2.5 ਲੱਖ, ਤਾਂ ਦੇਣੀ ਸੇਵਾ ਜੀ ਕਿੰਨੇ ਦੀ ਆ?
ਕਰ ਲਾਂਗੇ ਸਰ, ਬਟ ਬੈੜੀ ਝੋਟੀ ਹੈ ਜੀ, ਆਪਣੀ ਘਰ ਦੀ ਹੈ ਜੀ।
ਠੀਕ ਹੈ ਜੀ।
ਗਾਰੰਟੀ ਵਾਲੀ ਹੈ ਜੀ।
ਗਰੰਟੀ ਵਾਲੀ। ਠੀਕ ਹੈ ਜੀ।
ਔਰ ਆਪਾਂ ਨੂੰ ਕਿਸੇ ਚੀਜ਼ ਦਾ ਲਾਲਚ ਨਹੀਂ, ਅਗਰ ਨਾ ਵਿਕੀ ਤਾਂ ਮੇਰੀ ਘਰ ਦੀ ਖੜੀ ਹੋਊਗੀ।
ਲਓ ਬਈ, ਸੇਵਾ ਸਿੰਘ ਕਹਿੰਦਾ ਜੇ ਨਾ ਵਿਕੀ ਤਾਂ ਘਰੇ ਖੜੀ ਰਹੂਗੀ। ਅਸਲ 'ਚ ਸੇਵਾ ਸਿੰਘ ਵੀਡੀਓ ਬਣਵਾ ਕੇ ਹਜੇ ਖੁਸ਼ ਨਹੀਂ ਸੀ ਵੀ ਝੋਟੀ ਕੱਚੀ ਆ। ਇਹ ਮੈਂ ਹੀ ਜ਼ੋਰ ਪਾਇਆ ਕਿਉਂਕਿ ਮੈਨੂੰ ਝੋਟੀ ਜਚੀ ਬਹੁਤ ਮੇਰੇ ਮਨ ਨੂੰ।
ਦੁੱਧ ਨੂੰ ਬਹੁਤ ਖਰੀ।
ਮੈਨੂੰ ਬਹੁਤ ਚੰਗੀ ਲੱਗੀ ਮੇਰੇ ਮਨ ਨੂੰ ਝੋਟੀ।
ਡਿਲੀਵਰੀ ਤੋਂ ਪਹਿਲੇ ਦੇਖ ਲਓ ਕਿੱਦਾਂ ਥਣ।
ਹਾਂ ਹਾਂ, ਆ ਦੋਸਤੋ ਕਰੋ ਚੈੱਕ ਝੋਟੀ ਕਿੱਦਾਂ। ਚਲੋ ਮਾੜਾ ਮੋਟਾ ਪਸ਼ੂ ਹਿੱਲਦਾ ਪਰ ਪੂੰਛ ਚੱਕ ਕੇ ਖੜੀ ਆ। ਤਾਂ ਦੋਸਤੋ ਠੰਡੀ ਸੀਲ ਝੋਟੀ ਆ, ਵੱਡੇ ਕੱਦ ਦੀ ਝੋਟੀ ਆ, ਚੰਗੀ ਝੋਟੀ ਆ। ਦੋਸਤੋ 2.5 ਲੱਖ ਰੁਪਈਆ ਮੁੱਲ ਆ, 20-22 ਦਿਨ ਦੀ ਕੱਚੀ ਆ, 18 ਲੀਟਰ ਦਾ ਝੋਟੀ ਦਾ ਦੂਜੇ ਸੂਏ ਦਾ ਰਿਕਾਰਡ ਰਿਹਾ। ਤਾਂ ਹੁਣ ਤੀਜੇ ਸੂਏ ਝੋਟੀ ਦੁੱਧ ਜਾਣੀ ਕਿ ਮਹਾਰਾਜ ਦੀ ਕਿਰਪਾ ਦੇ ਨਾਲ 20 ਦੇ ਏੜ ਗੇੜ ਚੱਲ ਪੂਗੀ। ਲਓ ਵੀ ਦੋਸਤੋ, ਇਹ ਪਿੰਡ ਗੜਾਂਗਾ, ਜ਼ਿਲ੍ਹਾ ਫਤਿਹਗੜ੍ਹ, ਸੌਰੀ, ਹਾਂ ਉਹ ਮੇਰਾ ਜ਼ਿਲ੍ਹਾ ਭਾਈ ਫਤਿਹਗੜ੍ਹ ਸਾਹਿਬ ਆ, ਉਹੀ ਜ਼ਬਾਨ ਤੇ ਚੜਿਆ ਹੋਇਆ, ਜ਼ਿਲ੍ਹਾ ਮੋਹਾਲੀ ਆ ਦੋਸਤੋ। ਤਾਂ ਸੇਵਾ ਸਿੰਘ ਦੇ ਘਰੇ ਪਿੰਡ ਗੜਾਂਗਾ ਦੇ ਵਿੱਚ ਸੇਵਾ ਡੇਅਰੀ ਫਾਰਮ ਤੇ ਖੜੀ ਆ। ਜੇ ਕੋਈ ਮੇਰਾ ਸੱਜਣ ਲੈਣੀ ਚਾਹੁੰਦਾ, ਕਿਸੇ ਦੇ ਮਨ ਨੂੰ ਲੜਦੀ ਆ ਝੋਟੀ, ਤਾਂ ਸੇਵਾ ਸਿੰਘ ਵਾਲੇ ਨੰਬਰ ਤੇ ਕੰਟੈਕਟ ਕਰਕੇ ਰਾਬਤਾ ਕਾਇਮ ਕਰ ਲਿਓ, ਤਾਂ ਬਾਰਗੇਨਿੰਗ ਕਰਕੇ ਦੋਸਤੋ ਸੌਦਾ ਕਰ ਲਿਓ। ਤਾਂ ਮਿਲਦੇ ਆਂ ਦੋਸਤੋ।
ਕਰ ਲਓ, ਡਿਲੀਵਰੀ ਤੋਂ ਬਾਅਦ ਵੀ ਲੈ ਜਾਓ।
ਠੀਕ ਹੈ ਜੀ। ਲਓ ਬਈ ਦੋਸਤੋ, ਆ ਹੈ ਚੀਜ਼, ਖਰਾ ਮਾਲ ਜਦੋਂ ਹੁੰਦਾ ਨਾ ਫਿਰ ਬੰਦੇ ਨੂੰ ਕੋਈ ਪਰਵਾਹ ਨਹੀਂ ਹੁੰਦੀ। ਭਾਈ ਸੇਵਾ ਸਿੰਘ ਕਹਿੰਦਾ ਸੌਦਾ ਕਰ ਲਿਓ, ਤਾਂ ਡਿਲੀਵਰੀ ਤੋਂ ਬਾਅਦ ਮਹੀਂ ਲੈ ਜਾਓ। ਜਿੱਦਣ ਦੁੱਧ ਪੂਰਾ ਕਰ ਗਈ ਝੋਟੀ, ਉਦਣ ਝੋਟੀ ਲੈ ਜਾਓ, ਕਿਉਂਕਿ ਝੋਟੀ ਭਾਈ ਸੇਵੇ ਦੀ ਖਰੀ ਆ, ਝੋਟੀ ਖਰੀ ਆ। ਲਓ ਬਈ ਦੋਸਤੋ, ਇਹ ਪੂਰੀ ਤੁਹਾਨੂੰ ਹੁਣ ਉਹ ਕਰਤੀ ਰਿਆਇਤ ਕਰਤੀ ਸੇਵੇ ਨੇ, ਆਹ ਵਾਲੀ ਤੁਹਾਨੂੰ ਫੈਸਿਲਿਟੀ ਦੇਤੀ ਭਾਈ, ਸੂਣ ਤੋਂ ਬਾਅਦ ਚ ਲੈ ਜਾਓ। ਲਓ ਬਈ ਦੋਸਤੋ, ਐਸਾ ਪਸ਼ੂ ਟਾਮਾ ਟੱਲਾ ਮਿਲਦਾ। ਜੇ ਕੋਈ ਸੱਜਣ ਲੈਣੀ ਚਾਹੁੰਦਾ ਤਾਂ ਸੇਵੇ ਨਾਲ ਰਾਬਤਾ ਕਾਇਮ ਕਰਕੇ ਕਰ ਲਿਓ ਸੌਦਾ। ਮਿਲਦੇ ਆ ਦੋਸਤੋ ਅਗਲੀ ਕਿਸੇ ਚੰਗੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।